ਸ਼੍ਰੀ ਅਕਾਲ ਬਾਈ ਜੀ, ਮੈਂ S P. ਅੱਜ ਇੱਥੇ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਲੈ ਕੇ ਆਏ ਆ, ਸਾਂਗਰਾ ਪਿੰਡ ਆ। ਇੱਥੇ ਅਸੀਂ ਬੇੜੀ ਦੇ ਇੱਥੋਂ ਕਨੈਕਸ਼ਨ ਜਿਹੜਾ ਨਾ ਹਲੇ ਤੱਕ ਵੀ ਕੱਟਿਆ ਹੋਇਆ ਵਾ ਪਿੰਡਾਂ ਨਾਲੋਂ। ਇੱਥੋਂ ਜਿਹੜਾ ਬੰਨ੍ਹ ਟੁੱਟਾ ਸੀਗਾ, ਹੱਲੇ ਵੀ ਪੂਰਾ ਪਾਣੀ ਵਗ ਰਿਹਾ, ਜਿਹਦਾ ਦਰਿਆ ਦੇ ਵਾਂਗੂ ਵਗ ਰਿਹਾ ਆ। ਆ ਵੀਰ ਆ ਕੋਈ ਸਾਡੇ ਨਾਲ ਜਿਹੜੇ ਇੱਥੋਂ ਦੇ ਲੋਕਲ ਜਿਹੜੇ ਰਿਹਾਇਸ਼ੀ ਆ, ਇਹਨਾਂ ਦੇ ਘਰ ਆ। ਇਹਨਾਂ ਦੇ ਨਾਲ ਅਸੀਂ ਆ ਬੇੜੀ ਦੇ ਵਿੱਚ ਬੈਠ ਕੇ ਤੇ ਜਾ ਰਹੇ ਆ। ਤੇ ਇਹਨੂੰ ਬਾਈ ਜੀ ਨੂੰ ਪੁੱਛਦੇ ਆ ਕਿ ਵੀ ਮਤਲਬ ਕਿੱਥੇ ਮਤਲਬ ਸੇਵਾ ਤੇ ਇਹਨਾਂ ਨੂੰ ਕਿਸ ਤਰੀਕੇ ਦੀ ਲੋੜ ਹੈਗੀ ਆ ਮਤਲਬ ਵੀ ਉਹ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਣਾ ਕਿਹੜਾ ਪਿੰਡ ਆ ਤੇ ਆਪਾਂ ਕਿੱਥੇ ਵਸੇ ਹੋਏ ਆ, ਉਹਦੇ ਮ- ਮ- ਬਾਰੇ ਆਪਾਂ ਨੂੰ ਦੱਸਿਓ ਮਾੜਾ ਜਿਹਾ।
ਇਹ ਪਿੰਡ ਵੀਰ ਆਪਣੇ ਸੁਲਤਾਨਪੁਰ ਲੋਧੀ ਤਹਿਸੀਲ ਤੇ ਇੱਥੇ ਬਾਊਪੁਰ ਸਾਂਗਰਾ ਜਿਹੜੇ ਆ ਸੋਲਾਂ ਪਿੰਡ ਹੜ੍ਹ ਪ੍ਰਭਾਵਿਤ।
ਹਾਂਜੀ।
ਤੇ ਇੱਥੇ ਮੇਨ ਜ਼ਰੂਰਤ ਜਿਹੜੀ ਰਾਸ਼ਨ ਪਾਣੀ ਦਾ ਬਹੁਤ ਆ।
ਹਾਂਜੀ।
ਤੇ ਸਾਨੂੰ ਡੀਜ਼ਲ ਦੀ ਜ਼ਰੂਰਤ ਆ। ਹੁਣ ਜਿਵੇਂ ਕੈਮਰਾ ਘੁਮਾ ਕੇ ਵਿਖਾ ਲਓ, ਇਹ ਪਾਣੀ ਐਂ ਹੀ ਰਹਿਣਾ। ਜਿਹੜਾ ਰਾਮਪੁਰ ਗੌਰੇ ਤੋਂ ਇੱਕ ਕਿਲੋਮੀਟਰ ਦਾ ਪਾੜ ਪੈ ਚੁੱਕਾ ਵਾ ਨਾ, ਇਹ ਪਾਣੀ ਇਸੇ ਤਰ੍ਹਾਂ ਹੀ ਵਗਣਾ ਵਾ ਜਿੰਨਾ ਚਿਰ ਅਸੀਂ ਬੰਨ੍ਹਦੇ ਨਹੀਂ। ਤੇ ਸਾਨੂੰ ਤਾਂ ਕਣਕਾਂ ਦੀ ਉਮੀਦ ਵੀ ਨਹੀਂ ਇਸ ਗੱਲ ਤੇ ਕਿ ਉਥੋਂ ਬਹੁਤ ਡੂੰਘਾ ਤੇ ਆਪਣੇ ਪਿੰਡਾਂ ਵਾਲੀ ਸਾਈਡ ਨੂੰ ਇੱਕ ਕਿਲੋਮੀਟਰ ਡੂੰਘਾ ਦੇ ਵਿੱਚ ਗਹਿਰਾਈ ਨਾਲ ਮਤਲਬ ਕਿ ਆ ਗਿਆ ਪਾ- ਪਾੜ ਪੈ ਕੇ।
ਠੀਕ ਹੈ ਜੀ।
ਉਹ ਜਿਹੜਾ ਵਾ ਪਾੜ ਆ, ਉਹ ਕਰੇਟ ਬੰਨ੍ਹ ਬੰਨ੍ਹ ਕੇ ਤੋੜੇ ਪਾ ਪਾ ਕੇ ਤੇ ਫੇਰ ਉਹ ਵੱਜਣਾ ਹੌਲੀ ਹੌਲੀ।
ਠੀਕ ਹੈ ਜੀ।
ਜਿਹੜਾ ਮਤਲਬ ਕਿ ਜਿਹੜਾ ਜ਼ਿਆਦਾ ਡੂੰਘਾ ਪਾੜ ਆ, ਉਹ ਪੰਜ ਤੋਂ ਸੱਤ ਕਿਲੋ ਅਹ ਕਿੱਲੇ ਆ, ਤੇ ਜਿਹੜਾ ਮਤਲਬ ਕਿ ਚੌੜਾਈ ਆ ਬੰਨ ਢਹਿ ਚੁੱਕਾ ਵਾ, ਉਹ ਇੱਕ ਕਿਲੋਮੀਟਰ ਹੈ।
ਠੀਕ ਹੈ ਜੀ। ਤੇ ਮਤਲਬ ਜਿੱਦਾਂ ਆਪਾਂ ਨੂੰ ਹੁਣ ਇਹ ਪਾਣੀ, ਇੱਕ ਮਿੱਟੀ ਦੀ ਇੱਥੇ ਲੋੜ ਹੈ ਜੀ।
ਹਾਂਜੀ।
ਤੇ ਇੱਕ ਆਪਾਂ ਨੂੰ ਡੀ- ਗ- ਉਸ ਤੋਂ ਬਾਅਦ ਜਦੋਂ ਪਾਣੀ ਵਾਪਸ ਹੋ ਗਿਆ ਤਾਂ ਫਿਰ ਆਪਾਂ ਨੂੰ ਡੀਜ਼ਲ ਦੀ ਲੋੜ ਹੈ।
ਹਾਂਜੀ, ਮਤਲਬ ਕਿ ਜਿਵੇਂ ਆਪਾਂ ਚਾਰ ਪੰਜ ਕਿੱਲੇ ਬੰਨ ਲਾਂਗੇ ਨਾ ਬੰਨ, ਤੇ ਫਿਰ ਰੇਤਾ ਨੰਗੀ ਹੋ ਜਾਊਗੀ, ਫਿਰ ਉਹਨੂੰ ਆਪਾਂ ਪਾਈਪਲਾਈਨ ਦੇ ਨਾਲ ਢੇਰੀਆਂ ਮਾਰ ਕੇ ਸੁਕਾ ਲਾਂਗੇ।
ਹਾਂਜੀ। ਠੀਕ ਹੈ।
ਅਜੇ ਜਿਹੜੀ ਮਤਲਬ ਕਿ ਜਦੋਂ ਆਪਾਂ ਸ਼- ਕੰਮ ਸ਼ੁਰੂ ਕਰਨਾ, ਅਜੇ ਪਾਸੋਂ ਮਿੱਟੀ ਦੀ ਜ਼ਰੂਰਤ ਵਾ।
ਠੀਕ ਹੈ ਜੀ।
ਤੇ ਉਹਦੀ ਸ- ਮਤਲਬ ਕਿ ਕਾਫੀ ਜ਼ਰੂਰਤ ਆ।
ਠੀਕ ਹੈ ਜੀ।
ਘੱਟ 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 ਚਾਰ ਪੰਜ ਕਿੱਲੇ ਆਪਾਂ ਬੰਨਾਂਗੇ।
ਠੀਕ ਹੈ ਜੀ।
ਤੇ ਫਿਰ ਉਹ ਮਤਲਬ ਕਿ ਜਦੋਂ ਬੰਨਿਆ ਸ਼ੁਰੂ ਕੀਤਾ, ਉਹ ਲਾਗੇ ਬਰੇਤੇ ਅ, ਦਿਖਣੇ ਸ਼ੁਰੂ ਹੋ ਜਾਂਦੇ, ਉਹ ਪਾਈਪਲਾਈਨਾਂ ਨਾਲ ਆਪਾਂ ਮੁੜ ਕੇ ਮਿੱਟੀ ਦੇ ਢੇਰ ਮਾਰ ਲਾਂਗੇ।
ਠੀਕ ਹੈ ਜੀ।
ਫਿਰ ਇਥੋਂ ਮੰਡ ਚ ਲੋਕਲੀ ਕੰਮ ਚੱਲ ਜਾਣਾ, ਫਿਰ ਡੀਜ਼ਲ ਦੀ ਜ਼ਰੂਰਤ ਆਈ।
ਠੀਕ ਹੈ ਜੀ। ਆ ਦੇਖੋ, ਤੁਸੀਂ ਦੇਖ ਸਕਦੇ ਆ, ਦੇਖੋ ਪਿੱਛੋਂ ਜਿਹੜਾ ਜੀ ਆ ਕਨੈਕਸ਼ਨ ਪੂਰੀ ਤਰ੍ਹਾਂ ਕੱਟਿਆ ਗਿਆ ਆ, ਗਾੜੀ ਡੇਰਿਆਂ ਦੇ ਉੱਪਰ ਟਰਾਲੀਆਂ ਖੜੀਆਂ ਵਾ ਜੀ। ਤੇ ਆ ਦੇਖੋ ਇੱਥੋਂ ਤੱਕ ਵੀ ਮਤਲਬ ਸਾਰੇ ਬੰਨੇ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਆ, ਪਾਣੀ ਹੀ ਪਾਣੀ ਆ। ਤੇ ਚਲੋ ਸਭ ਨੂੰ ਜੇ ਵੀਰਾਂ ਨੂੰ ਬੇਨਤੀ ਹੈਗੀ ਹੈ ਕਿ ਜਿਹੜਾ ਵੀ ਮਦਦ ਕਰ ਸਕਦਾ ਆ ਆਪਣੇ ਮੁਤਾਬਕ, ਡੀਜ਼ਲ, ਰੇਤਾ ਜਾਂ ਜਿੱਦਾਂ ਵੀ ਹੋ ਗਿਆ। ਦੇਖੋ ਉੱਥੋਂ ਚੱਲ ਕੇ ਆਏ ਅਸੀਂ, ਕਨੈਕਸ਼ਨ ਕੱਟਿਆ ਗਿਆ, ਬੇੜੀ ਦੇ ਵਿੱਚ ਆਏ ਆ, ਹੁਣ ਇੱਥੇ ਰੁੱਕ ਕੇ ਬੇੜੀ ਇੱਥੇ ਉਤਰਨ ਲੱਗੇ ਆ। ਤਾਂ ਜੋ ਵੀ ਸੇਵਾ ਵਾ ਗੁਰੂ ਮਹਾਰਾਜ ਪਾਤਸ਼ਾਹ ਨੇ ਲਾਈ ਆ, ਉਹ ਤਾਂ ਆਪਾਂ ਉਹਨਾਂ ਨਾਲ ਉਹਨਾਂ ਨੂੰ ਦੇਵਾਂਗੇ। ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਸਭ ਹੱਸਦਾ ਵਸਦਾ ਤੇ ਪਹਿਲੇ ਵਾਂਗੂ ਹਰਿਆ ਭਰਿਆ, ਇਹੀ ਕਾਮਨਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।